ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ ਅਕਸਰ ਅਸੀਂ ਗੁਰਦੁਆਰਿਆਂ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਵੱਡੇ ਤੇ ਉੱਚੇ ਲਾਏ ਹੁੰਦੇ ਆ, ਪਰ ਇਹਨਾਂ ਦਾ ਮਤਲਬ ਕੁਛ ਹੋਰ ਸੀ ਤੇ ਅੱਜ ਕੁਛ ਹੋਰ ਬਣ ਗਿਆ। ਨਿਸ਼ਾਨ ਸਾਹਿਬ ਦਾ ਉੱਚੇ ਲਾਉਣ ਦਾ ਮਤਲਬ ਹੁੰਦਾ ਸੀ ਕਿ ਰਾਤ ਬਰਾਤੇ ਜੇ ਕੋਈ ਬੰਦਾ ਫਸ ਗਿਆ, ਜੇ ਕਿਸੇ ਬੰਦੇ ਨੂੰ ਕੋਈ ਕਿਤੇ ਪਹੁੰਚਣ ਵਾਸਤੇ ਕੋਈ ਸਾਧਨ ਨਹੀਂ ਮਿਲਿਆ, ਤੇ ਉਹ ਦੇਖਣ ਕਿ ਨਿਸ਼ਾਨ ਸਾਹਿਬ ਕਿੱਧਰ ਹੈ, ਕਿਉਂਕਿ ਦੂਰੋਂ ਦਿਖ ਜਾਂਦੇ ਸੀ ਉੱਚੇ ਹੋਣ ਕਰਕੇ। ਉੱਥੇ ਜਾ ਕੇ ਉਹਦੇ ਖਾਣ ਪੀਣ ਦਾ ਇੰਤਜ਼ਾਮ ਹੋ ਸਕੇ ਤੇ ਰਾਤ ਰਹਿਣ ਦਾ ਇੰਤਜ਼ਾਮ ਹੋ ਸਕੇ। ਪਰ ਅੱਜ ਦੇ ਸਮੇਂ ਵਿੱਚ ਨਿਸ਼ਾਨ ਸਾਹਿਬ ਸਿਰਫ ਇੱਕ ਕੰਪੀਟੀਸ਼ਨ ਬਣ ਕੇ ਰਹਿ ਗਿਆ ਕਿ ਸਾਡਾ ਨਿਸ਼ਾਨ ਸਾਹਿਬ ਸਭ ਤੋਂ ਉੱਚਾ, ਸਾਡਾ ਨਿਸ਼ਾਨ ਸਾਹਿਬ ਸਭ ਤੋਂ ਉੱਚਾ। ਪਰ ਗੁਰਦੁਆਰਿਆਂ ਡੇਰਿਆਂ ਦੇ ਵਿੱਚ ਨਾ ਰਹਿ ਰਾਤ ਰਹਿਣ ਦਾ ਕੋਈ ਇੰਤਜ਼ਾਮ ਹੈ ਤੇ ਨਾ ਹੀ ਪ੍ਰਸ਼ਾਦੇ ਪਾਣੀ ਦਾ ਕੋਈ ਇੰਤਜ਼ਾਮ ਹੈ। ਇੱਕ ਥੋੜ੍ਹੇ ਦਿਨ ਪਹਿਲਾਂ ਦੀ ਇੱਕ ਵਾਇਰਲ ਹੋ ਰਹੀ ਸੀ ਵੀਡੀਓ, ਬਲੰਦਪੁਰੀ ਡੇਰਾ ਕੋਈ ਨਕੋਦਰ ਦੇ ਲਾਗੇ, ਤੇ ਉੱਥੇ ਨਿਸ਼ਾਨ ਸਾਹਿਬ ਚੜ੍ਹਾ ਕੇ ਤੇ ਜਿੱਦਾਂ ਗਿੱਧਾ ਪਾਈਦਾ ਨਾ, ਇੱਦਾਂ ਤਾੜੀਆਂ ਮਾਰ ਮਾਰ ਕੇ ਗਿੱਧਾ ਪਾ ਰਹੇ ਨੇ। ਤੇ ਇੱਕ ਕੋਈ ਗੁਰਬਾਣੀ ਦਾ ਸ਼ਬਦ ਨਹੀਂ, ਉਹ ਪੜ੍ਹੀ ਜਾ ਰਹੇ, ਸਿਰਫ ਇੱਕੋ ਹੀ ਤੁਕ ਬੋਲੀ ਜਾ ਰਹੇ ਨੇ, ਤੇਰੇ ਫਰਲੇ ਉੱਡਦੇ ਜੀ ਮਾਲਕਾ ਵਿੱਚ ਅਸਮਾਨਾਂ ਉੱਚੇ। ਨਿਸ਼ਾਨ ਸਾਹਿਬ ਵੱਲ ਨੂੰ ਪਿੱਠ ਆ ਤੇ ਉਹਦੇ ਵੱਲ ਨੂੰ ਮੂੰਹ ਆ ਜਿਹੜਾ ਉਹਨਾਂ ਦਾ ਕੋਈ ਸੰਤ ਸੁੰਤ ਜਿਹਾ ਉਹ, ਤੇ ਤੇਰੇ ਫਰਲੇ ਉੱਡਦੇ ਜੀ ਮਾਲਕਾ ਵਿੱਚ ਅਸਮਾਨਾਂ ਉੱਚੇ, ਇਹ ਗੱਲ ਕਹੀ ਜਾਂਦੇ ਆ ਤੇ ਗਿੱਧਾ ਪਾਈ ਜਾਂਦੇ ਆ। ਗੁਰਬਾਣੀ ਕਹਿੰਦੀ ਆ, ਹਰਖ ਸੋਗ ਤੇ ਰਹੇ ਨਿਆਰਾ, ਨਾਹੇ ਮਾਨ ਅਪਮਾਨਾ। ਤੇ ਫਿਰ ਇਹੋ ਜਿਹੇ ਗਿੱਧੇ ਭੰਗੜੇ ਜਿਹੜੇ ਆ ਸਿੱਖੀ ਦੇ ਵਿੱਚ ਕਿੱਥੋਂ ਜਾਇਜ਼ ਹੋ ਗਏ? ਤੇ ਹੋਰ ਵੀ ਇੱਕ ਵਾਰੀ ਮੈਂ ਨਾ ਆਹ ਡੇਰਾ ਪੈਂਦਾ ਇੱਕ ਹੁਸ਼ਿਆਰਪੁਰ ਬੱਸ ਅੱਡੇ ਦੇ ਲਾਗੇ ਮਿੱਠਾ ਟਿਵਾਣਾ, ਇੱਕ ਵਾਰੀ ਰਾਤ ਬੱਸ ਜਿਹੜੀ ਸੀ ਨਾ ਮਤਲਬ ਨਹੀਂ ਆਈ ਰਾਤ, ਧੁੰਦ ਬਹੁਤ ਪਈ ਸੀ, ਰਾਤ ਦੇ ਨਾ ਡੇਢ ਦੋ ਵਜੇ ਦਾ ਟਾਈਮ ਸੀ, ਮੈਂ ਬੱਸ ਅੱਡੇ ਸੀ ਤੇ ਮੈਂ ਨਾ ਨਿੱਕੇ ਨਿੱਕੇ ਨਿਆਣੇ ਤੜਫਦੇ ਪਏ ਸੀ ਠੰਡ ਦੇ ਨਾਲ। ਮੈਂ ਉਹਨਾਂ ਨੂੰ ਕਿਹਾ ਵੀ ਲਾਗੇ ਤੁਸੀਂ ਗੁਰਦੁਆਰੇ ਚੱਲ ਜਾਓ, ਤੇ ਗੁਰਦੁਆਰੇ ਵਾਲਿਆਂ ਨੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਵਾਪਸ ਆਏ ਤਾਂ ਮੈਂ ਗੁੱਸੇ 'ਚ ਜਾ ਕੇ ਉਹਨਾਂ ਦੇ ਨਾ ਫਲੈਕਸ ਫਲੁਕਸ ਪਾੜ ਦਿੱਤੇ, ਜਾ ਕੇ ਗੁਰਦੁਆਰੇ ਵਾਲਿਆਂ ਦੇ ਨਾਲ ਲੜਾਈ ਕੀਤੀ ਤੇ ਮੇਰੀ ਬਾਂਹ 'ਤੇ ਕਿਰਪਾਨ ਵੀ ਲੱਗੀ ਆ ਟੱਕ ਉਦੋਂ ਦਾ। ਮੈਨੂੰ ਇਹਨਾਂ ਨੇ ਧਮਕੀ ਦਿੱਤੀ ਸੀ ਵੀ ਤੈਨੂੰ ਨਾ ਅੰਦਰੋਂ ਬੰਦੇ ਸੱਦ ਕੇ ਤੈਨੂੰ ਕਟਾਉਣਾ, ਤੇ ਮੈਂ ਗੁੱਸੇ ਦੇ ਵਿੱਚ ਆਪਣੀ ਬਾਂਹ ਵੱਢ ਕੇ ਤੇ ਇਹ ਖੂਨ ਦੇ ਨਾਲ ਫਿਰ ਨਵਾਏ। ਮੈਂ ਕਿਹਾ ਲਓ ਜੇ ਤੁਸੀਂ ਤੁਹਾਨੂੰ ਖੂਨ ਦੀ ਜ਼ਿਆਦਾ ਪਿਆਸ ਹੈ, ਮੈਂ ਇੱਦਾਂ ਹੀ ਬੁਝਾ ਦਿੰਦਾ। ਕਹਿਣ ਦਾ ਮਤਲਬ ਇਹ ਹੈ ਕਿ ਇਹ ਕਹਿੰਦੇ ਜੀ ਸਾਨੂੰ ਆਰਡਰ ਹੈ ਬਾਬਿਆਂ ਦਾ, ਅਸੀਂ ਨੌ ਵਜੇ ਤੋਂ ਬਾਅਦ 'ਚ ਗੇਟ ਨਹੀਂ ਖੋਲ੍ਹਣਾ। ਨੌ ਵਜੇ ਤੱਕ ਤੇ ਹਰ ਬੰਦਾ ਕੋਸ਼ਿਸ਼ ਕਰਦਾ ਕਿ ਆਪਣੇ ਘਰ ਪਹੁੰਚ ਜਾਵੇ।
ਗੁਰਦੁਆਰੇ ਸਿਰਫ ਡੇਰੇ ਜਿਹੜੇ ਆ ਇੱਕ ਮਾਇਆ ਇਕੱਠੀ ਕਰਨ ਦਾ ਸਾਧਨ ਬਣ ਗਏ ਆ। ਨਾ ਕਿਸੇ ਨੂੰ ਰਾਤ ਰਹਿਣ ਦਿੰਦੇ ਆ ਤੇ ਨਾ ਕਿਸੇ ਨੂੰ ਪ੍ਰਸ਼ਾਦਾ ਪਾਣੀ ਛਕਣ ਦਿੰਦੇ ਆ। ਇੱਕ ਵਾਰੀ ਮੈਂ ਦੋ ਸਟੂਡੈਂਟ ਵੀ ਛੱਡਣ ਗਿਆ ਸੀ ਰਾਤ ਮਿੱਠੇ ਟਵਾਣੇ ਗੁਰਦੁਆਰੇ, ਉਹਨਾਂ ਨੂੰ ਵੀ ਨਹੀਂ ਸੀ ਠਹਿਰਨ ਦਿੱਤਾ ਇਹਨਾਂ ਨੇ। ਪੇਪਰ ਦੇਣ ਆਏ ਸੀ ਸਟੂਡੈਂਟ, ਕਹਿੰਦੇ ਨਹੀਂ ਜੀ, ਬਾਹਰ ਜਿੱਥੇ ਮਰਜ਼ੀ ਜਾ ਕੇ ਸੌਂ ਜਾਓ, ਸਾਡੇ ਵੱਲੋਂ ਭਾਵੇਂ ਸੜਕ 'ਤੇ ਸੌਂ ਜਾਓ, ਅਸੀਂ ਡੇਰੇ 'ਚ ਨਹੀਂ ਰਹਿਣ ਦੇਣਾ। ਤੇ ਫਿਰ ਸੰਗਤ ਕਾਹਦੇ ਵਾਸਤੇ ਮਾਇਆ ਚੜ੍ਹਾਈ ਜਾਂਦੀ ਇਹਨਾਂ ਡੇਰਿਆਂ ਗੁਰਦੁਆਰਿਆਂ 'ਤੇ, ਜਦ ਇਹ ਕਿਸੇ ਨੂੰ ਪ੍ਰਸ਼ਾਦਾ ਪਾਣੀ ਨਹੀਂ ਛਕਾ ਸਕਦੇ, ਕਿਸੇ ਨੂੰ ਰਾਤ ਨਹੀਂ ਰੱਖ ਸਕਦੇ। ਇੱਕ ਹਰਖੋਵਾਲ ਨਾਂ ਦਾ ਡੇਰਾ, ਉੱਥੇ ਰਾਤ ਇੱਕ ਵਾਰੀ ਮੈਂ ਗਿਆ, ਮੁੱਖ ਲਿਆਣੇ ਜਾਣਾ ਸੀ। ਉੱਥੇ ਤਿੰਨ ਚਾਰ ਫੁੱਟ ਤਿੰਨ ਚਾਰ ਤਿੰਨ ਫੁੱਟ ਤੋਂ ਉੱਪਰ ਪਾਣੀ ਸੀ ਅੱਗੇ ਜਮ੍ਹਾਂ, ਪੁਲੀ ਜਿਹੀ ਸੀ ਕੋਈ, ਮੀਂਹ ਪੈ ਕੇ ਹਟਿਆ ਸੀ। ਮੈਂ ਕੋਸ਼ਿਸ਼ ਕੀਤੀ ਤੇ ਨਹੀਂ ਪਾਰ ਕਰ ਸਕਿਆ। ਮੈਂ ਸਾਈਕਲ 'ਤੇ ਸੀ, ਹੁਸ਼ਿਆਰਪੁਰੋਂ ਗਿਆ ਤੇ ਮੈਂ ਚਲਾ ਗਿਆ ਡੇਰੇ। ਡੇਰੇ ਵਾਲਿਆਂ ਨੇ ਅੰਦਰ ਨਹੀਂ ਵੜਨ ਦਿੱਤਾ ਮੈਨੂੰ, ਗੇਟ ਨਹੀਂ ਖੋਲ੍ਹਿਆ। ਹਾ ਹਾ ਹੀ ਹੀ ਦੀਆਂ ਆਵਾਜ਼ਾਂ ਆਈ ਜਾਂਦੀਆਂ ਸੀ ਅੰਦਰੋਂ ਹੱਸਣ ਦੀਆਂ। ਮੇਰੀ ਆਵਾਜ਼ ਸੁਣਦੇ ਸੀ ਪਰ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਬਾਹਰ ਹੀ ਸੌਂ ਗਿਆ ਸੜਕ ਦੇ ਉੱਤੇ ਗੇਟ ਦੇ ਸਾਹਮਣੇ। ਉੱਪਰ ਜੋਕਾਂ ਤੇ ਭੱਬੂ ਜੇ ਇੰਨੇ ਇਕੱਠੇ ਹੋ ਗਏ, ਪਤਾ ਨਹੀਂ ਮੇਰੇ ਸਰੀਰ ਦੀ ਸਮੈਲ ਨਾਲ ਜਾਂ ਸਰੀਰ ਦੀ ਗਰਮੀ ਕਰਕੇ ਉੱਧਰ ਨੂੰ ਆ ਗਏ। ਹਾਰ ਕੇ ਮੈਂ ਉੱਥੋਂ ਦੁਖੀ ਹੋ ਕੇ ਤੇ ਵਾਪਸ ਤੁਰ ਪਿਆ। ਤੇ ਇੱਕ ਲਾਗੇ ਖੱਦਰ ਦੀ ਮਿੱਲ ਸੀ, ਉਹਨਾਂ ਨੇ ਮੈਨੂੰ ਅੱਗ ਬਾਲ ਕੇ ਦਿੱਤੀ ਭਈਆਂ ਨੇ ਤੇ ਮੈਂ ਰਾਤ ਕੱਟੀ। ਔਰ ਇੱਕ ਉੱਥੇ ਨਾ ਮੈਨੂੰ ਜਿਹਨੂੰ ਲੋਕੀ ਪਾਗਲ ਕਹਿੰਦੇ ਨੇ, ਇੱਕ ਕੋਈ ਫਕੀਰ ਜਿਹਾ ਘੁੰਮਦਾ ਸੀ ਰਾਤ ਸੜਕਾਂ ਦੇ ਉੱਤੇ। ਮੈਨੂੰ ਕਹਿੰਦਾ ਇਹ ਗਰੀਬਾਂ ਵਾਸਤੇ ਗੇਟ ਨਹੀਂ ਖੋਲ੍ਹਦੇ, ਐਦਾਂ ਕਰ, ਕਹਿੰਦਾ ਮੈਂ ਦੋ ਪ੍ਰਸ਼ਾਦੇ ਮੰਗ ਕੇ ਲਿਆਂਦੇ ਸੀ, ਦੋ ਰੋਟੀਆਂ, ਇੱਕ ਤੂੰ ਖਾ ਲੈ, ਇੱਕ ਮੈਂ ਖਾ ਲੈਂਦਾ। ਉਹ ਫਕੀਰ ਦੀ ਅਵਸਥਾ ਜਿਹੜੀ ਸੀ ਇਹਨਾਂ ਸੰਤਾਂ ਸੁੰਤਾਂ ਦੇ ਨਾਲੋਂ ਕਿਤੇ ਉੱਚੀ ਸੀ, ਜਿਹੜੇ ਨੇ ਆਪਣੇ ਮੰਗ ਕੇ ਲਿਆਂਦੀ ਰੋਟੀ ਦੇ ਵਿੱਚੋਂ ਵੀ ਮੈਨੂੰ ਕਿਹਾ ਛਕਣ ਵਾਸਤੇ। ਤੇ ਇਹ ਨੱਬੇ ਦੇ ਲਾਗੇ ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਆ। ਤੇ ਗੱਲ ਇਹ ਆ ਕਿ ਨਿਸ਼ਾਨ ਸਾਹਿਬ ਦੀ ਮਹੱਤਤਾ ਨੂੰ ਇਹਨਾਂ ਡੇਰਿਆਂ ਨੇ, ਇਹਨਾਂ ਗੁਰਦੁਆਰਿਆਂ ਨੇ ਖਤਮ ਕਰ ਦਿੱਤਾ। ਦੋ ਸੌ ਪਚਵੰਜਾ ਫੁੱਟ ਤੋਂ ਉੱਪਰ ਨਿਸ਼ਾਨ ਸਾਹਿਬ ਆ ਉੱਥੇ ਬਲੰਦਪੁਰੀ ਡੇਰਾ ਜਿਹੜਾ, ਤੇ ਸਾਢੇ ਨੌ ਪੌਣੇ ਦਸ ਫੁੱਟ ਦਾ ਉੱਤੇ ਖੰਡਾ, ਤੇ ਸ਼ਹੀਦ ਸਿੰਘਾਂ ਦੀ ਅਰਦਾਸ ਨਹੀਂ ਕਰਨ ਦਿੰਦੇ ਆਪਣੇ ਡੇਰੇ ਤੇ, ਆਪਣੇ ਗੁਰਦੁਆਰੇ ਦੇ। ਬਾਹਰ ਵੀ ਬ੍ਰਾਂਚਾਂ ਹੈਗੀਆਂ ਇਹਨਾਂ ਦੀਆਂ। ਕਹਿੰਦੇ ਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਅਰਦਾਸ ਕਰਨ ਦੇਣੀ ਆਪਣੇ ਡੇਰੇ ਤੇ, ਤੇ ਨਾ ਜਿਹੜੇ ਅਜੋਕੇ ਸਿੰਘ ਸ਼ਹੀਦ ਹੋਏ ਆ ਉਹਨਾਂ ਦੀ, ਖਾੜਕੂਆਂ ਦੀ ਅਰਦਾਸ ਵੀ ਨਹੀਂ ਕਰਨ ਦਿੰਦੇ ਆਪਣੇ ਡੇਰਿਆਂ ਤੇ। ਤੇ ਫਿਰ ਕਾਹਦੇ ਸਿੱਖ ਨੇ ਇਹ? ਇਹਨਾਂ ਨੂੰ ਤੇ ਸਿੱਖ ਅਖਵਾਉਣ ਦਾ ਹੱਕ ਹੀ ਨਹੀਂ ਹੋਣਾ ਚਾਹੀਦਾ ਫਿਰ। ਸੋ ਇਹਨਾਂ ਡੇਰਿਆਂ ਦੀ ਤੇ ਇਹ ਅਸਲੀਅਤ ਨੂੰ ਪਛਾਣੋ। ਸਿਰਫ ਇੱਕ ਕੰਪੀਟੀਸ਼ਨ ਵਾਸਤੇ ਨਿਸ਼ਾਨ ਸਾਹਿਬ ਲਾਉਂਦੇ ਆ। ਪਹਿਲਾਂ ਗੁਰਦੁਆਰੇ ਕੱਚੇ ਹੁੰਦੇ ਸੀ ਤੇ ਸਿੱਖੀ ਪੱਕੀ ਹੁੰਦੀ ਸੀ, ਤੇ ਹੁਣ ਗੁਰਦੁਆਰੇ ਪੱਕੇ ਹੋ ਗਏ ਆ ਤੇ ਸਿੱਖੀ ਕੱਚੀ ਹੋ ਗਈ ਹੈ। ਜੇ ਮੇਰੀ ਗੱਲ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।